ਆਪਣੇ ਜਿਹੜੇ ਦੋ ਵੱਡੇ ਮੋਰਚੇ ਆ ਹਰਿਆਣੇ ਦੇ ਬਾਰਡਰਾਂ ਤੇ ਲੱਗੇ ਹੋਏ ਆ, ਸੱਤ ਮਹੀਨੇ ਤੋਂ ਵੱਧ ਸਮੇਂ ਦੇ ਵਿੱਚ ਬਹੁਤ ਸਾਰੇ ਉਤਰਾਅ ਚੜ੍ਹਾਅ ਜਿਹੜੇ ਇਹਨਾਂ ਮੋਰਚਿਆਂ ਤੇ ਆਏ ਆ। ਵੱਡੇ ਵੱਡੇ ਇਹਨਾਂ ਨੇ ਇੱਥੇ ਬੰਬ ਬਲਾਸਟ ਕਰਕੇ, ਡਰੋਨਾਂ ਦੇ ਰਾਹੀਂ ਬੰਬ ਮਾਰ ਕੇ, ਸਿੱਧੀਆਂ ਗੋਲੀਆਂ ਮਾਰ ਕੇ ਸ਼ੁਭਕਰਨ ਵਰਗੇ ਸਾਡੇ ਨੌਜਵਾਨਾਂ ਨੂੰ ਸ਼ਹੀਦ ਕੀਤਾ। ਤੇ ਕਿੰਨੇ ਲੋਕ ਆ ਜਿਹੜੇ ਇਹਨਾਂ ਦੇ ਅੱਥਰੂ ਗੈਸ ਦੇ ਗੋਲਿਆਂ ਦੇ ਧੂਏ ਨਾਲ ਕਿਵੇਂ ਜਿਹੜੀ ਉਹ ਸ਼ਹੀਦ ਹੋਏ ਆ, ਤੇ ਕਿਵੇਂ ਇੱਥੋਂ ਦੀਆਂ ਧੁੱਪਾਂ, ਕਿਵੇਂ ਇੱਥੇ ਮੀਂਹ, ਸਰਦੀ, ਗਰਮੀ, ਕਿੰਨੇ ਜਿਹੜੇ ਉਤਰਾਅ ਚੜ੍ਹਾਅ ਜਿਹੜੇ ਆਪਾਂ ਸੱਤ ਮਹੀਨੇ ਤੋਂ ਵੱਧ ਇਸ ਸਮੇਂ ਦੇ ਵਿੱਚ ਆਪਣੇ ਮੋਰਚਿਆਂ 'ਚ ਹੰਢਾ ਰਹੇ ਆ। ਤੇ ਇਸ ਦੇ ਨਾਲ ਨਾਲ ਇੱਥੋਂ ਦੀਆਂ ਸਰਕਾਰਾਂ ਦਾ ਜਿਹੜਾ ਜ਼ਬਰ ਆ, ਉਹ ਵੀ ਬਰਾਬਰ ਆਪਣੇ ਤੇ ਬਣਾ ਰਹੇ ਆ। ਤੁਸੀਂ ਸਰਕਾਰਾਂ ਵੀ ਬਣਾਉਂਦੇ ਹੋ ਤੇ ਬਣਾ ਵੀ ਲਈਆਂ। ਅੱਜ ਜਿਵੇਂ ਇੱਕ ਸਾਥੀ ਸਾਡੇ ਦੱਸ ਕੇ ਗਏ ਆ ਕਿ ਤੁਸੀਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਬਦਲਾਅ ਦੇ ਤੌਰ ਤੇ ਲੈ ਕੇ ਆਏ ਸੀ, ਤੇ ਇਸ ਵਾਰੀ ਜਿਹੜੀ ਸੈਂਟਰ ਦੀ ਸਰਕਾਰ ਆ ਉਹ ਵੀ ਤੁਸੀਂ ਚੁਣ ਕੇ ਨਵੇਂ ਸਿਰੇ ਤੋਂ ਤੁਹਾਡੇ ਆਪਦੇ ਸਿਰਾਂ ਤੇ ਬਿਠਾ ਲਈ। ਪਰ ਅਸੀਂ ਜੋ ਕੁਛ ਮਰਜ਼ੀ ਕਰੀਏ, ਕਿੰਨਾ ਵੀ ਜੀ ਜਾਨ ਲਾ ਕੇ ਸਰਕਾਰਾਂ ਬਣਾਈਏ, ਇਹ ਗੱਲ ਮੰਨ ਲਓ, ਇਹ ਗੱਲ ਸੋਚ ਲਓ ਤੇ ਇਤਿਹਾਸ ਪੜ੍ਹ ਲਓ, ਤੇ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਤੇ ਦੇਸ਼ ਆਜ਼ਾਦ ਤੋਂ ਬਾਅਦ ਤੋਂ ਲੈ ਕੇ ਅੱਜ ਤੱਕ ਕਦੇ ਵੀ ਕਿਸੇ ਮਜ਼ਦੂਰ ਜਾਂ ਕਿਸੇ ਕਿਸਾਨ ਜਾਂ ਕਿਸੇ ਕਿਰਤੀ ਲੋਕਾਂ ਦੇ ਪੱਖ 'ਚ ਕੋਈ ਕਾਨੂੰਨ ਆਇਆ ਹੋਵੇ, ਜਿੰਨਾ ਕੁਝ ਕਿਸੇ ਨੇ ਦਿੱਤਾ ਉਹ ਥਾਲੀ 'ਚ ਪਾ ਕੇ ਨਹੀਂ ਕਿਸੇ ਸਰਕਾਰ ਨੇ ਦਿੱਤਾ। ਤੁਸੀਂ ਥਾਲੀ 'ਚ ਪਾ ਕੇ ਸਰਕਾਰ ਬਣਾ ਕੇ ਦੇ ਦਿੰਦੇ ਹੋ। ਤੁਸੀਂ ਕਦੇ ਵੀ ਪਿੰਡ 'ਚ ਆਏ ਨੂੰ ਸਵਾਲ ਕਰਨ ਦਿੰਦੇ। ਇੱਕ ਬੰਦਾ ਜੇ ਕੋਈ ਨੌਜਵਾਨ, ਕੋਈ ਸਿਆਣਾ ਬੰਦਾ ਵੋਟ ਕਟੋਰੂਆਂ ਨੂੰ ਸਵਾਲ ਕਰਦਾ ਤਾਂ ਸਾਰਾ ਪਿੰਡ ਉਹਦੇ ਖਿਲਾਫ ਹੋ ਕੇ ਖੜ ਜਾਂਦਾ ਤੇ ਉਹਨੂੰ ਸਵਾਲ ਕਰਦੇ ਆ ਕਿ ਤੂੰ ਕਿਉਂ ਬੋਲਦਾ, ਅਸੀਂ ਸੱਦਿਆ, ਸਾਡਾ ਇਹ ਬੰਦਾ। ਪਰ ਉਹ ਇਹ ਗੱਲ ਭੁੱਲ ਜਾਂਦੇ ਆ ਵੀ ਇਹਦੀਆਂ ਵੋਟਾਂ ਨਾਲ ਹੀ ਇਹ ਮੰਤਰੀ ਬਣਿਆ ਹੋਊਗਾ, ਇਹਦੇ ਨਾਲ ਇਹ ਐਮਐਲਏ ਬਣਿਆ ਹੋਊਗਾ। ਸੋ ਇਹ ਜਿਹੜੀਆਂ ਚੀਜ਼ਾਂ ਨੇ ਸਾਨੂੰ ਥਾਲੀ 'ਚ ਪਾ ਕੇ ਨਹੀਂ ਮਿਲੀਆਂ। ਉਹ ਭਾਵੇਂ ਮਜ਼ਦੂਰਾਂ ਨੇ ਆਪਣੀਆਂ ਅੱਠ ਘੰਟੇ ਡਿਊਟੀਆਂ ਨੇ ਕਰਾਈਆਂ, ਓਵਰ ਟਾਈਮ ਕਰਾਇਆ, ਮਜ਼ਦੂਰਾਂ ਨੇ ਆਪਣੀਆਂ ਫਸਲਾਂ ਦੇ ਭਾਅ ਲੱਤੇ ਆ, ਇਹ ਸਾਰੇ ਲੜਾਈ ਨਾਲ ਲੱਤੇ ਆ। ਜਿਵੇਂ ਮਨੁੱਖ ਲੜਦਾ ਉਹਨੇ ਨੂੰ ਹੱਕ ਮਿਲਦੇ ਆ। ਇਸ ਕਰਕੇ ਜਦੋਂ ਤੱਕ ਅਸੀਂ ਲੁਟੇਰੀ ਜਮਾਤ ਦੇ ਨਾਲ ਵੋਟਾਂ ਵਾਲੀ ਸਾਂਝ ਪਾ ਕੇ ਰੱਖਾਂਗੇ ਤਾਂ ਸਾਡਾ ਹਾਲ ਆ ਜਿਹੜਾ ਕਦੇ ਵੀ ਸਿਮਰਨ ਵਾਲਾ ਨਹੀਂ, ਇਹ ਵਿਗੜਨ ਵਾਲਾ ਹੀ ਹੈ। ਅੱਜ ਮੋਦੀ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੋਇਆ ਸਾਡੇ ਮੋਰਚਿਆਂ ਨੂੰ ਖੜਿਆਉਣ ਵਾਸਤੇ। ਇੱਥੋਂ ਕੁਝ ਸਾਥੀ ਕੱਲ੍ਹ ਗਏ ਹੋਣਗੇ, ਹਰਿਆਣੇ ਦੇ ਪਿੰਡ ਚਾਣਾ ਦੇ ਵਿੱਚ ਜਿਹੜੀ ਇੱਕ ਵੱਡੀ ਮਹਾ ਪੰਚਾਇਤ ਆਪਣੇ ਦੋਨੇ ਕਿਸਾਨ ਮਜ਼ਦੂਰ ਮੋਰਚਾ ਤੇ ਕਿਸਾਨ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਜਿਹੜੀਆਂ ਵੱਡੀਆਂ ਰੈਲੀਆਂ, ਵੱਡੀਆਂ ਮਹਾ ਪੰਚਾਇਤ ਜਿਹੜੀ ਰੱਖੀ ਹੋਈ ਸੀ, ਤੇ ਉੱਥੇ ਪੰਚਾਇਤ 'ਚ ਆਪਾਂ ਨੇ ਕੀ ਕਰਨਾ ਸੀ? ਆਪਾਂ ਆਪਣੇ ਦੁੱਖ ਇੱਕ ਦੂਜੇ ਨਾਲ ਸਾਂਝੇ ਕਰਨੇ ਆ, ਆਪਣੀ ਆਵਾਜ਼ ਆ ਜਿਹੜੀ ਸਰਕਾਰ ਤੱਕ ਪਹੁੰਚਾਉਣੀ ਆ, ਸਰਕਾਰ ਤੋਂ ਅਸੀਂ ਕੀ ਲੈਣਾ, ਕੀ ਅਸੀਂ ਸਰਕਾਰ ਤੋਂ ਭਾਲਦੇ ਆ, ਤੇ ਇਹੋ ਹੀ ਅਸੀਂ ਉੱਥੇ ਵਿਚਾਰ ਚਰਚਾ ਆਪਣਾ ਕਰਦੇ ਸੀਗੇ। ਪਰ ਸਰਕਾਰ ਨੇ ਭਰਾਵੋ ਸਾਰੇ ਜਿਹੜੇ ਵੱਡੇ ਰੋਡ ਤੇ, ਛੋਟੇ ਰੋਡ ਤੇ ਸਾਰੇ ਵੱਡੇ ਵੱਡੇ ਬੈਰੀਕੇਡ ਲਾ ਕੇ ਉਹਨਾਂ ਨੇ ਬੰਦ ਕਰ ਦਿੱਤੇ। ਪਰ ਤੁਸੀਂ ਲੋਕਾਂ ਨੇ ਹੌਸਲਾ ਨਹੀਂ ਦੇਖਿਆ, ਵੱਡੇ ਪੱਧਰ ਤੇ ਉੱਥੇ ਪਹੁੰਚਿਆ। ਤੇ ਇੱਕ ਦਿਨ ਪਹਿਲਾਂ ਪਰਸੋਂ ਉਹਨਾਂ ਨੇ ਰਾਤ ਨੂੰ ਸਟੇਜ ਤੱਕ ਤੇ ਆਪਣੇ ਟੈਂਟ ਤੱਕ ਉੱਥੋਂ ਪੱਟ ਕੇ ਲੈ ਗਏ ਸੀ। ਤੇ ਕੱਲ੍ਹ ਜਦੋਂ ਲੋਕ ਇਕੱਠੇ ਹੋਏ ਆ ਤਾਂ ਉੱਥੇ ਸਾਰਾ ਜਿਹੜਾ ਪ੍ਰੋਗਰਾਮ ਆ ਜਿਵੇਂ ਹੋਣਾ ਸੀ ਉਵੇਂ ਹੋਇਆ। ਤੇ ਅੱਜ ਸਰਕਾਰ ਦੇ ਬਹੁਤ ਵੱਡੇ ਹੱਥ ਆ ਜਿਹੜੇ ਲੋਕਾਂ ਵੱਲ ਨੂੰ ਵੱਡੇ ਵੱਡੇ ਨਹੁੰ ਲੈ ਕੇ ਆ ਰਹੇ ਆ ਖਾਣ ਵਾਸਤੇ। ਤੇ ਹੁਣ ਜੇ ਸਰਕਾਰ ਤੋਂ ਕੁਝ ਹੋਰ ਕੁਝ ਨਹੀਂ ਹੋ ਰਿਹਾ ਤਾਂ ਉਹਨਾਂ ਨੇ ਇੱਕ ਦੋ ਹਜ਼ਾਰ ਅੱਠ ਦੇ ਵਿੱਚ ਐਨ ਆਈ ਏ ਬਣਾਈ ਸੀਗੀ, ਕੇਂਦਰੀ ਜਾਂਚ ਏਜੰਸੀ, ਤੇ ਉਹਦੇ ਤੋਂ ਜਾਣੀ ਸਾਡੇ ਆਗੂਆਂ ਦੇ ਘਰਾਂ ਤੇ ਰਾਤਾਂ ਨੂੰ ਜਾ ਕੇ ਕਿਵੇਂ ਜਾਣੀ ਉਹਨਾਂ ਨੂੰ ਟਾਰਗੇਟ ਕਰਦੇ ਆ, ਕਿਵੇਂ ਉਹਨਾਂ ਦੇ ਮੋਬਾਈਲ, ਉਹਨਾਂ ਦੇ ਕੰਪਿਊਟਰ ਵਗੈਰਾ ਕਿਵੇਂ ਚੱਕ ਕੇ ਲੈ ਕੇ ਆਉਂਦੇ ਆ, ਜਿਹੜੀ ਕਿੰਨੀ ਦਹਿਸ਼ਤ ਪਾਉਂਦੇ ਆ। ਪਿਛਲੇ ਦੋ ਹਜ਼ਾਰ ਵੀਹ ਤੇ ਇੱਕੀ ਵਾਲੇ ਘੋਲ ਦੇ ਵਿੱਚ ਵੀ ਇਹਨਾਂ ਨੇ ਪੰਜ ਹਜ਼ਾਰ ਤੋਂ ਉੱਪਰ ਕਿਸਾਨਾਂ ਦੇ ਇਸ ਐਨ ਆਈ ਏ ਨੇ ਸੰਮਣ ਕੱਢੇ ਸੀ। ਤੇ ਅੱਜ ਵੀ ਇਹ ਉਸ ਹੱਥ ਕੰਡੇ ਤੇ ਆ ਗਿਆ, ਕਿਉਂਕਿ ਸਿੱਧਾ ਨਹੀਂ ਇਹ ਰੋਕ ਸਕਦੇ ਤੁਹਾਨੂੰ। ਤੇ ਹੁਣ ਇਹ ਦਹਿਸ਼ਤ ਪਾਉਂਦੇ ਆ ਤੇ ਆਗੂਆਂ ਦੇ ਘਰਾਂ ਜਾ ਕੇ ਰੇੜਾਂ ਮਾਰਦੇ ਆ। ਤੇ ਜਿਵੇਂ ਰੇਡ ਦਾ ਮਤਲਬ ਆ ਵੀ ਸਮਾਜ ਦੇ ਵਿੱਚ ਐਵੇਂ ਲੱਗੇ ਕਿ ਇੱਕ ਇਹ ਬਦਨਾਮ ਕੋਈ ਬੰਦਾ, ਕੋਈ ਅੱਤਵਾਦੀ ਬੰਦਾ ਜਾਂ ਕੋਈ ਹੋਰ ਇਹੋ ਜਿਹੇ ਕਿਸਮ ਦਾ ਇਨਸਾਨ ਆ ਜਿਹੜਾ ਕੋਈ ਸਮਾਜ ਨੂੰ ਲਾਇਕ ਨਾ ਕਰਦਾ ਹੋਵੇ। ਇਹ ਚੀਜ਼ ਪੇਸ਼ ਕਰਨ ਦੀ ਜਿਹੜੀ ਅੱਜ ਸਰਕਾਰ ਦਾ ਜ਼ੋਰ ਲੱਗਿਆ ਹੋਇਆ। ਤੇ ਸਾਡੇ ਕਿਸਾਨਾਂ ਦੇ ਜਿਹੜੇ ਹਿਤੈਸ਼ੀ ਆ, ਸਾਡੇ ਆਗੂਆਂ ਦੇ ਤਾਂ ਕਰਨਾ ਹੀ ਕਰਨਾ, ਪਰ ਜਿਹੜੇ ਕਿਸਾਨ ਹਿਤੈਸ਼ੀ ਸਾਡੇ ਵਕੀਲ ਆ, ਸਾਡਾ ਕਿਤੇ ਨਾ ਕਿਤੇ ਪੱਤਰਕਾਰ ਜਿਹੜਾ ਭਾਈਚਾਰਾ, ਉਹ ਜਿਹੜਾ ਅੱਜ ਵੀ ਸਾਡੀ ਕਿਤੇ ਨਾ ਕਿਤੇ ਆਪਦੇ ਇਸ ਮੀਡੀਆ ਦੇ ਰਾਹੀਂ ਸਾਡੀ ਗੱਲ ਆ ਜਿਹੜੀ ਲੋਕਾਂ 'ਚ ਪਹੁੰਚਾਉਣ ਦੀ ਕੋਸ਼ਿਸ਼ ਕਰਦਾ, ਉਹਨਾਂ ਤੇ ਵੀ ਰੇਡਾਂ ਪੈ ਰਹੀਆਂ ਨੇ। ਪਰ ਅਸੀਂ ਇਸ ਸਟੇਜ ਤੋਂ ਦੱਸ ਦੇਣਾ ਚਾਹੁੰਦੇ ਆ ਐਨ ਆਈ ਏ ਨੂੰ ਵੀ ਤੇ ਇਸ ਦੇ ਜਿਹੜੇ ਆਕੇ ਨੇ ਮੋਦੀ ਸਰਕਾਰ ਆ, ਬੀਜੇਪੀ ਸਰਕਾਰ ਆ, ਭਾਵੇਂ ਉਹ ਆਰਐਸਐਸ ਜਿਹੜੀ ਇਹਨਾਂ ਨੂੰ ਚਲਾ ਰਹੀ ਆ, ਕਿ ਪੰਜਾਬ ਦੇ ਵਿੱਚ ਜੇ ਅੱਜ ਤੋਂ ਬਾਅਦ ਤੁਸੀਂ ਕਿਸੇ ਆਗੂ ਤੇ ਇਹੋ ਇਸ ਤਰ੍ਹਾਂ ਰੇੜਾਂ ਮਾਰੋਗੇ ਤਾਂ ਤੁਹਾਨੂੰ ਘੇਰਿਆ ਜਾਊਗਾ, ਤੁਹਾਨੂੰ ਜਾਣ ਨਹੀਂ ਦਿੱਤਾ ਜਾਊਗਾ।
ਕਿਉਂਕਿ ਜਿਨ੍ਹਾਂ ਤੇ ਰੇੜਾਂ ਪੈਣੀਆਂ ਨੇ, ਉਹ ਉਹਨਾਂ ਦੇ ਨਾਲ ਇਹ ਸਾਂਝ ਭਿਆਲੀ ਕਰਦੇ ਆ। ਰੇੜਾਂ ਕਿਹਨਾਂ ਤੇ ਪੈਣੀਆਂ ਚਾਹੀਦੀਆਂ ਨੇ? ਪੰਜਾਬ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਅੱਜ ਦਰਿਆ ਨਸ਼ਿਆਂ ਦਾ ਵਗ ਰਿਹਾ, ਤੇ ਨਸ਼ਿਆਂ ਵਾਲੇ ਕਿਉਂ ਨਹੀਂ ਫੜੇ ਜਾਂਦੇ? ਉਹ ਮਜੀਠੀਏ ਵਰਗਿਆਂ ਦੇ ਕਿੱਡੀ ਕਿੱਡੀ ਜਿਹੜੀ ਇਨਕੁਆਇਰੀਆਂ ਲਾ ਕੇ ਉਹਨਾਂ ਨੂੰ ਕਿਵੇਂ ਬਾਹਰ ਕੱਢਤਾ ਇਨਕੁਆਇਰੀਆਂ ਦੇ ਵਿੱਚੋਂ, ਕਿਵੇਂ ਉਹਨਾਂ ਦੇ ਪਰਚੇ ਦਰਜ ਨਹੀਂ ਹੁੰਦੇ? ਤੇ ਜੇ ਪਰਚੇ ਦਰਜ ਕਰਦੇ ਆ ਤਾਂ ਜਿਹੜੇ ਕੋਈ ਚਿੱਟਾ ਖਾਣ ਵਾਲੇ ਆ, ਚਿੱਟਾ ਪੀਣ ਵਾਲੇ ਆ, ਉਹਨਾਂ ਨੂੰ ਫੜ ਕੇ ਜਿਹੜੇ ਜੇਲ੍ਹਾਂ 'ਚ ਡੱਕ ਦਿੰਦੇ ਆ, ਤੇ ਸਰਕਾਰ ਵੀ ਤੇ ਪੁਲਿਸ ਵੀ।